ਇੱਕ ਆਪ ਜੀ ਨੂੰ ਉਦਾਹਰਣ ਹੋਰ ਦੇ ਕੇ ਅੱਗੇ ਚੱਲਾਂ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਮਾਨ ਆ ਤੇ ਦੁਆਬੇ ਦੇ ਇਲਾਕੇ ਵਿੱਚੋਂ ਇੱਕ ਚੱਲਿਆ ਹੋਇਆ ਬੜਾ ਪਿਆਰਾ ਗੁਰਸਿੱਖ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਇਆ। ਸਾਧ ਸੰਗਤ ਜੀ, ਮਹਾਰਾਜ ਨੂੰ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸੰਗਤ ਕੀਤੀ ਤੇ ਸੰਗਤ ਕਰਨ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ, ਆ ਭਾਈ ਪੁਰਖਾ, ਕਿਵੇਂ ਆਇਆ ਹੈਂ? ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਆਇਆ ਤੇ ਵੈਸੇ ਹੀ ਦਰਸ਼ਨ ਕਰਨ ਸਾਂ, ਪਰ ਤੁਹਾਡੇ ਦਰਸ਼ਨ ਕੀਤੇ ਆ ਤੇ ਦਰਸ਼ਨ ਕਰਨ ਕੇ ਮਨ ਵਿੱਚ ਤਲਬ ਪੈਦਾ ਹੋ ਗਈ ਆ। ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੇ ਤਾਈਂ ਸਿੱਖੀ ਦੀ ਦਾਤ ਦਿਓ। ਮਹਾਰਾਜ, ਮੈਨੂੰ ਆਪਣਾ ਸਿੱਖ ਬਣਾ ਲਓ, ਕਿਰਪਾ ਕਰੋ ਮੇਰੇ ਤਾਈਂ ਸਿੱਖੀ ਦੀ ਦਾਤ ਦਿਓ। ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਨੂੰ ਆਪਣਾ ਸਿੱਖ ਬਣਾ ਲਓ, ਸਿੱਖੀ ਮੇਰੀ ਝੋਲੀ ਵਿੱਚ ਵੀ ਪਾ ਦਿਓ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਹੱਸ ਕੇ ਆਖਿਆ, ਕਹਿਣ ਲੱਗੇ, ਭਾਈ, ਸਿੱਖੀ ਤੇ ਸਿੱਖੀ ਨਹੀਂ ਟਿਕਦੀ ਹੁੰਦੀ। ਫਿਰ ਸਮਝੋ, ਮਹਾਰਾਜ ਨੇ ਆਖਿਆ, ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕਦੀ ਹੁੰਦੀ। ਉਹਨੇ ਆਖਿਆ, ਮਹਾਰਾਜ, ਇਹਦਾ ਕੀ ਭਾਵ, ਮੈਂ ਸਮਝਿਆ ਨਹੀਂ। ਮਹਾਰਾਜ ਨੇ ਆਖਿਆ, ਭਾਵ ਇਹਦਾ ਇਹ ਆ ਵੀ ਤੂੰ ਪਹਿਲਾਂ ਵੀ ਕਿਸੇ ਦਾ ਸਿੱਖ ਆ। ਮਹਾਰਾਜ ਨੇ ਆਖਿਆ, ਤੂੰ ਪਹਿਲਾਂ ਵੀ ਕਿਸੇ ਨੂੰ ਮੰਨਦਾ ਹੈ। ਅਸਲ ਵਿੱਚ ਸਾਧ ਸੰਗਤ ਜੀ, ਇਹ ਸਖੀ ਸਰਵਰ ਦਾ ਚੇਲਾ ਸੀ, ਜਿਹਨੂੰ ਦੁਨਿਆਵੀ ਲੋਕ ਲਾਲਾਂ ਵਾਲਾ ਪੀਰ ਵੀ ਕਹਿੰਦੇ ਆ, ਪੀਰ ਨਿਗਾਹੇ ਵਾਲਾ ਵੀ ਆਖਦੇ ਆ, ਲੱਖ ਦਾਤਾ ਵੀ ਕਹਿੰਦੇ ਆ। ਇਹ ਸਾਰੇ ਇੱਕੇ ਦੇ ਹੀ ਨਾਂ ਨੇ। ਇਹ ਉਹਨੂੰ ਪੂਜਦਾ, ਉਹਦੀ ਕਬਰ ਬਣਾਈ ਸੀ ਇਹਨੇ ਆਪਣੇ ਘਰ ਵਿੱਚ, ਬਹੁਤ ਵੱਡਾ ਪੀਰਖਾਨਾ ਬਣਾਇਆ ਇਹਨੇ। ਮਹਾਰਾਜ ਨੇ ਆਖਿਆ, ਤੂੰ ਪਹਿਲਾਂ ਵੀ ਕਿਸੇ ਦਾ ਸਿੱਖ ਆ। ਤੇ ਪਾਤਸ਼ਾਹ ਨੇ ਆਖਿਆ, ਇਸ ਕਰਕੇ ਜਿਹੜਾ ਪਹਿਲਾਂ ਕਿਸੇ ਦਾ ਸਿੱਖ ਹੋਵੇ, ਉਹਨੂੰ ਸਿੱਖੀ ਕਿੱਦਾਂ ਦੇ ਦਿਆਂ ਮੈਂ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕਿੱਦਾਂ ਉਹਦੇ ਤਾਈਂ ਸਿੱਖੀ ਦਿਆਂ? ਕਹਿੰਦਾ, ਸੱਚੇ ਪਾਤਸ਼ਾਹ ਜੀ, ਫਿਰ? ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਜੇ ਸਿੱਖੀ ਲੈਣੀ ਆ ਤੇ ਉਹ ਸਾਰਾ ਕੁਝ ਤੈਨੂੰ ਆਪਣੇ ਘਰ ਚੋਂ ਕੱਢਣਾ ਪੈਣਾ। ਪਹਿਲਾਂ ਪੀਰਖਾਨਾ ਢਾਹ ਕੇ ਆ ਤੇ ਉਹਦਾ ਮਲਬਾ ਵੀ ਘਰ ਚੋਂ ਬਾਹਰ ਸੁੱਟ ਕੇ ਆ। ਜਦੋਂ ਤੁਰਨ ਲੱਗਾ ਨਾ, ਤੇ ਪੰਜਵੇਂ ਪਾਤਸ਼ਾਹ ਨੇ ਫਿਰ ਆਵਾਜ਼ ਮਾਰ ਕੇ ਮਹਾਰਾਜ ਨੇ ਆਖਿਆ, ਭਾਈ ਸੰਤੋਖ ਸਿੰਘ ਲਿਖਦੇ, ਮਹਾਰਾਜ ਨੇ ਆਖਿਆ, ਤੂੰ ਕੀ ਲੈਣਾ ਸਿੱਖੀ ਤੋਂ? ਮਹਾਰਾਜ ਨੇ ਆਖਿਆ, ਯਾਦ ਰੱਖ, ਇਹ ਨਾ ਸੋਚੀਂ ਵੀ ਜੇ ਮੈਂ ਸਿੱਖੀ ਲੈ ਲਵਾਂਗਾ, ਬੜਾ ਧਨ ਪਦਾਰਥ ਹੋ ਜਾਏਗਾ, ਬੜਾ ਸੁੱਖ ਹੋ ਜਾਏਗਾ। ਅੱਜ ਸਾਡੀ ਸਿੱਖੀ ਦੀ ਵਿਆਖਿਆ ਵੀ ਇਹੀ ਕੀਤੀ ਗਈ ਆ, ਭਾਈ ਤੂੰ ਅੰਮ੍ਰਿਤ ਛਕ ਲਾ, ਤੂੰ ਬਾਣੀ ਪੜ੍ਹ ਲਾ, ਬੜਾ ਕੁਝ ਹੋ ਜਾਏਗਾ। ਮਹਾਰਾਜ ਨੇ ਆਖਿਆ, ਨਹੀਂ ਨਹੀਂ, ਗੁਰੂ ਪ੍ਰੀਖਿਆ ਵੀ ਕਰਦਾ ਗਏ। ਪਾਤਸ਼ਾਹ ਨੇ ਆਖਿਆ, ਕੀ ਲੈਣਾ ਹੈ? ਮਹਾਰਾਜ ਨੇ ਆਖਿਆ, ਇਹ ਨਾ ਸੋਚ ਬਹੁਤ ਕੁਝ ਮਿਲ ਜਾਏਗਾ। ਧੰਨ ਗੁਰੂ ਅਰਜਨ ਸਾਹਿਬ ਨੇ ਇੱਥੋਂ ਤੱਕ ਆਖਿਆ, ਜੇ ਪੀਰਖਾਨਾ ਢਾਹੇਗਾ ਤਾਂ ਪਿੰਡ ਦਾ ਚੌਧਰੀ, ਅਗਲਿਆਂ ਨੇ ਤੇਰੇ ਤੋਂ ਚੌਧਰ ਵੀ ਖੋਹ ਲੈਣੀ ਹੈ ਤੇ ਹੋਰ ਵੀ ਬੜਾ ਨੁਕਸਾਨ ਹੋਣਾ ਈ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਦਾ ਬਚਨ ਮੰਨਿਆ ਨਹੀਂ, ਚਲਾ ਗਿਆ। ਸਾਧ ਸੰਗਤ ਜੀ, ਘਰ ਗਿਆ ਸਭ ਤੋਂ ਪਹਿਲਾਂ ਇਹਨੇ ਪੀਰਖਾਨਾ ਢਾਇਆ, ਜਿਹੜੀ ਉਹਦੀ ਬਣਾਈ ਸੀ ਜਗ੍ਹਾ ਆਪਣੇ ਘਰ ਵਿੱਚ, ਚਿਰਾਗ ਜਗਾਉਂਦਾ ਸੀ, ਉਹ ਬਾਹਰ ਸੁੱਟ ਦਿੱਤੇ, ਪੀਰਖਾਨਾ ਢਾਹ ਦਿੱਤਾ, ਸਾਰਾ ਮਲਬਾ ਵੀ ਬਾਹਰ ਸੁੱਟ ਦਿੱਤਾ। ਸਾਧ ਸੰਗਤ ਜੀ, ਸਾਰਾ ਕੁਝ ਲੋਕਾਂ ਨੇ ਫਟਕਾਰਾਂ ਪਾਈਆਂ, ਕਿਉਂਕਿ ਸਾਰੇ ਪਿੰਡ ਦੇ ਲੋਕ ਸਖੀ ਸਰਵਰ ਦੇ ਚੇਲੇ ਸਨ। ਮਾੜਾ ਚੰਗਾ ਬੋਲਿਆ, ਚੌਧਰ ਖੋਹ ਲਈ। ਤੇ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਵਾਲੇ ਪਾਸੇ ਤੁਰ ਪਿਆ। ਨਾਲ ਇਹਨੇ ਖੂੰਡੀ ਫੜ ਲਈ, ਪੀਰ ਦੀ ਖੂੰਡੀ ਸੀ ਇਹਦੇ ਕੋਲ, ਨਾਲ ਖੂੰਡੀ ਫੜ ਲਈ। ਖੂੰਡੀ ਫੜ ਕੇ ਮਹਾਰਾਜ ਦੇ ਘਰ ਵਾਲੇ ਪਾਸੇ ਤੁਰ ਪਿਆ ਤੇ ਨਾਲੇ ਮਨ ਵਿੱਚ ਸੋਚਦਾ ਜਾਂਦਾ ਏ, ਕਹਿੰਦਾ, ਮਨਾ, ਰਾਹ ਵਿੱਚ ਇੱਕ ਦਰਿਆ ਆਉਣਾ, ਬਿਆਸਾ ਦਰਿਆ, ਤੇ ਉਸ ਦਰਿਆ ਦੇ ਕੰਢੇ ਤੱਕ ਜਾਂਦਿਆਂ ਜਾਂਦਿਆਂ ਜੇ ਤੇ ਪੀਰ ਨੇ ਮੈਨੂੰ ਰੋਕ ਲਿਆ ਤੇ ਮੈਂ ਵਾਪਸ ਪੀਰ ਦੀ ਪੂਜਾ ਕਰਨ ਲੱਗ ਪੈਣਾ, ਤੇ ਜੇ ਉਹਨੇ ਨਾ ਰੋਕਿਆ ਤੇ ਮੈਂ ਮਹਾਰਾਜ ਦੇ ਚਰਨਾਂ 'ਚ ਚਲੇ ਜਾਣਾ। ਪਰ ਰੋਕਣਾ ਕਿਹਨੇ ਸੀ? ਮਹਾਰਾਜ ਇਹਦੀ ਪਰਖ ਲੈ ਰਿਹਾ ਸੀ, ਉਹਦਾ ਗੁਰੂ ਨਾਂ ਲੈਂਦੇ। ਸਾਧ ਸੰਗਤ ਜੀ, ਬਿਆਸ ਦੇ ਕੰਢੇ ਤੇ ਆਇਆ, ਪਾਰ ਕਰਨ ਲੱਗਾ, ਕਿਸੇ ਨਹੀਂ ਰੋਕਿਆ, ਖੂੰਡੀ ਵੀ ਪਾਣੀ ਵਿੱਚ ਸੁੱਟ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਚਲਾ ਗਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਆ ਗਿਆ, ਹੁਣ ਸਿੱਖੀ ਬਖਸ਼ ਦਿਓ। ਤੇ ਮਹਾਰਾਜ ਨੇ ਅਗਲਾ ਪਿਆਰਾ ਬਚਨ ਆਖਿਆ, ਕਹਿੰਦੇ, ਨਹੀਂ ਸਿੱਖਾ, ਥੋੜ੍ਹੀ ਜਿਹੀ ਹੋਰ ਸੇਵਾ ਕਰ ਅਜੇ। ਮਹਾਰਾਜ ਨੇ ਆਖਿਆ, ਤੂੰ ਸਾਰਾ ਕੁਝ ਛੱਡ ਆਇਆ, ਪਰ ਅੰਦਰ ਹਾਲੇ ਸਾਫ਼ ਨਹੀਂ ਹੋਇਆ, ਅੰਦਰ ਥੋੜ੍ਹੀ ਬਹੁਤੀ ਮੈਲ ਲੱਗੀ ਆ, ਸੇਵਾ ਕਰ। ਸਾਧ ਸੰਗਤ ਜੀ, ਸੇਵਾ ਕਰਨ ਲੱਗ ਪਿਆ। ਇਹਨੇ ਬਾਲਣ ਲਿਆਉਣਾ ਲੰਗਰ ਦੇ ਵਿੱਚੋਂ, ਮਹਾਰਾਜ ਜੀ ਦੇ ਵੇਲੇ ਗੈਸ ਆਦਿਕ ਨਹੀਂ ਸੀ ਹੁੰਦੀ, ਜੰਗਲ ਦੇ ਵਿੱਚੋਂ ਲੱਕੜਾਂ ਲਿਆਉਣੀਆਂ, ਉਹਦੇ ਨਾਲ ਸਾਧ ਸੰਗਤ ਜੀ ਪ੍ਰਸ਼ਾਦੇ ਤਿਆਰ ਹੋਣੇ, ਸਬਜ਼ੀ ਤਿਆਰ ਹੋਣੀ, ਬਹੁਤ ਬਾਲਣ ਲੱਗਦਾ ਸੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇੱਕ ਦਿਨ ਗਏ ਤੇ ਕਿਰਪਾ ਦੇ ਸਾਗਰ ਨੇ ਲਾਂਗਰੀ ਸਿੰਘ ਨੂੰ ਆਖਿਆ, ਮਹਾਰਾਜ ਕਹਿਣ ਲੱਗੇ, ਇੱਕ ਸਿੱਖ ਇੱਥੇ ਸੇਵਾ ਕਰਦਾ ਤੇ ਆਹ ਉਹਦਾ ਨਾਮ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਉਹ ਦੱਸੋ ਪ੍ਰਸ਼ਾਦਾ ਕਿੱਥੋਂ ਛਕਦਾ? ਤੇ ਸਿੱਖਾਂ ਨੇ ਆਖਿਆ, ਜੀ ਮਹਾਰਾਜ, ਲੰਗਰ ਚੋਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਖਿਆ, ਮੇਰੇ ਵੱਲੋਂ ਸੁਨੇਹਾ ਦੇ ਦਿਓ ਵੀ ਫਿਰ ਸੇਵਾ ਦਾ ਕੋਈ ਫਾਇਦਾ ਨਹੀਂ, ਜਿੰਨੀ ਸੇਵਾ ਕਰਦੀ ਓਨੇ ਤੇ ਪ੍ਰਸ਼ਾਦਾ ਛਕ ਲੈਂਦਾ, ਸੇਵਾ ਫਿਰ ਕੀ ਫਾਇਦਾ ਹੋਇਆ? ਧਿਆਨ ਦਿਓ, ਜੇ ਭਲਾ ਅੱਜ ਦੇ ਸਿੱਖ ਹੁੰਦੇ ਉਦੋਂ, ਤੇ ਉਹਨਾਂ ਕਹਿਣਾ ਸੀ ਨਾ ਵੀ ਅਸੀਂ ਚੱਲੇ ਆਂ, ਤੁਸੀਂ ਤੇ ਲੰਗਰ ਤੋਂ ਵੀ ਮੋੜਦੇ ਜੇ। ਇਹ ਗੱਲਾਂ ਕੌੜੀਆਂ ਨੇ, ਮੈਂ ਵੀ ਤੁਹਾਡੇ ਵਿੱਚ ਹੀ, ਏਦਾਂ ਹੀ ਹੋਣਾ ਸੀ ਨਾ, ਉਹਨਾਂ ਕਹਿਣਾ ਸੀ ਅਸੀਂ ਨਹੀਂ ਜੀ ਸਿੱਖੀ ਕਮਾਉਣੀ, ਪ੍ਰਸ਼ਾਦਾ ਹੀ ਨਹੀਂ ਛਕਣ ਨਹੀਂ ਦਿੰਦੇ। ਮਹਾਰਾਜ ਨੇ ਆਖਿਆ, ਉਹਨੂੰ ਕਹੋ ਵੀ ਜੇ ਓਨੀ ਸੇਵਾ ਕੀਤੀ ਤੇ ਉਹਨੇ ਲੰਗਰ ਛਕ ਲਿਆ ਤੇ ਫਿਰ ਸੇਵਾ ਦਾ ਕੀ ਫਾਇਦਾ ਹੋਇਆ? ਭਾਈ ਮੰਝ ਆਇਆ, ਸਿੱਖ ਨੇ ਦੱਸਿਆ ਵੀ ਮਹਾਰਾਜ ਆਹ ਸੁਨੇਹਾ ਦੇ ਕੇ ਗਏ ਆ। ਉਹਨੇ ਆਖਿਆ, ਅੱਛਾ ਜੀ, ਗੁਰੂ ਸਾਹਿਬ ਨੇ ਆਖਿਆ ਇਹ ਸੁਨੇਹਾ ਦੇ ਕੇ ਗਏ, ਨਾਰਾਜ਼ ਨਹੀਂ ਹੋਇਆ। ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਜੀ ਲਿਖਦੇ, ਉਹਨੇ ਆਖਿਆ, ਅੱਜ ਤੋਂ ਬਾਅਦ ਲੰਗਰ ਚੋਂ ਪ੍ਰਸ਼ਾਦਾ ਨਹੀਂ ਛਕਣਾ। ਫਿਰ ਕਿੱਥੋਂ ਛਕਣਾ ਏ ਜੀ? ਜਦੋਂ ਸੰਗਤ ਪ੍ਰਸ਼ਾਦਾ ਛਕ ਕੇ ਬਰਤਨ ਰੱਖਦੀ ਹੈ ਨਾ, ਇੱਥੇ ਵੀ ਆਪਾਂ ਵੇਖਿਆ ਤੇ ਥੋੜ੍ਹਾ ਥੋੜ੍ਹਾ ਕਿਸੇ 'ਚ ਦਾਲ ਰਹਿ ਜਾਂਦੀ ਹੈ, ਕਿਸੇ 'ਚ ਖੀਰ, ਕਿਸੇ ਕੋਈ ਅੱਧੀ ਬੁਰਕੀ ਰਹਿ ਜਾਂਦੀ ਪ੍ਰਸ਼ਾਦੇ ਦੀ, ਉਹ ਸਾਰੇ ਉਹਨੇ ਇੱਕ ਥਾਂ ਤੇ ਇਕੱਠੇ ਕਰ ਲੈਣੇ ਤੇ ਉਹਨਾਂ ਨੂੰ ਛਕ ਲੈਣਾ, ਉਹਨਾਂ ਦੇ ਤਾਈਂ ਛਕਣਾ।
ਤੇ ਫਿਰ ਸੇਵਾ ਤੇ ਲੱਗ ਜਾਣਾ। ਸਮਾਂ ਲੰਘ ਗਿਆ, ਪੰਜਵੇਂ ਪਾਤਸ਼ਾਹ ਜੀ ਫਿਰ ਕਈ ਮਹੀਨਿਆਂ ਬਾਅਦ ਆਏ। ਫਿਰ ਲਾਂਗਰੀ ਸਿੰਘ ਨੂੰ ਪੁੱਛਿਆ ਵੀ ਭਾਈ ਮੰਝ ਸੇਵਾ ਕਰਦਾ? ਮਹਾਰਾਜ ਬੜੀ ਸੇਵਾ ਕਰਦਾ ਹੈ। ਲੰਗਰ ਕਿੱਥੋਂ ਛਕਦਾ? ਆਖਿਆ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਬਚਨ ਕੀਤਾ ਏ, ਇਸ ਕਰਕੇ ਮਹਾਰਾਜ ਉਹ ਪੰਗਤ ਵਿੱਚੋਂ ਲੰਗਰ ਛਕਣੋਂ ਹਟ ਗਿਆ ਏ, ਤੇ ਫਿਰ ਕਿੱਥੋਂ ਛਕਦਾ ਏ? ਮਹਾਰਾਜ ਸੱਚੇ ਪਾਤਸ਼ਾਹ, ਜਿਹੜੀ ਜੂਠ ਥੋੜ੍ਹੀ ਬਹੁਤੀ ਥਾਲਾਂ ਵਿੱਚ ਰਹਿ ਜਾਂਦੀ, ਉਹੀ ਖਾ ਕੇ ਗੁਜ਼ਾਰਾ ਕਰਦਾ ਹੈ। ਸਾਧ ਸੰਗਤ ਜੀ, ਇਹ ਗੱਲ ਕੱਲੀ ਕਹਿਣ ਮਾਤਰ ਨਹੀਂ, ਮੈਂ ਵੀ ਤੁਹਾਡੇ ਵਿੱਚ ਹਾਂ। ਆਪਾਂ ਆਪਣੇ ਵਿੱਚੋਂ ਵੇਖੀਏ ਵੀ ਸਾਡੇ ਚੋਂ ਕਿਸੇ ਅੰਦਰ ਇੰਨੀ ਨਿਮਰਤਾ ਹੈਗੀ ਹੈ। ਜੇ ਭਲਾ ਸਾਨੂੰ ਏਦਾਂ ਸਿੱਖੀ ਕਮਾਉਣੀ ਪੈ ਜਾਵੇ ਤੇ ਅਸੀਂ ਕਮਾ ਸਕਦੇ ਹਾਂ ਭਲਾ? ਜੇ ਭਲਾ ਸਾਨੂੰ ਗੁਰੂ ਕਹਿ ਦੇਵੇ ਵੀ ਲੰਗਰ ਤੋਂ ਪ੍ਰਸ਼ਾਦਾ ਨਹੀਂ ਛਕਣਾ ਤੇ ਅਸੀਂ ਸਿੱਖੀ ਛੱਡ ਕੇ ਭੱਜਾਂਗੇ ਤੇ ਨਹੀਂ ਭਲਾ? ਭਲਾ ਇਹ ਤੇ ਨਹੀਂ ਕਵਾਂਗੇ ਵੀ ਗੁਰਦੁਆਰੇ ਵਾਲਿਆਂ ਨੇ ਆਖਿਆ ਵੀ ਲੰਗਰ ਨਹੀਂ ਛਕਣਾ, ਏਦਾਂ ਤੇ ਨਹੀਂ ਹੋਊਗਾ ਭਲਾ? ਸਿੱਖੀ ਕਮਾਉਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਉਹਨੂੰ ਕਹਿ ਦਿਓ ਮੇਰੇ ਵੱਲੋਂ ਵੀ ਜਿਹੜਾ ਥੋੜ੍ਹਾ ਥੋੜ੍ਹਾ ਬਚ ਜਾਂਦਾ ਹੈ ਨਾ, ਮਹਾਰਾਜ ਨੇ ਆਖਿਆ ਉਹ ਸਾਰਾ ਇਕੱਠਾ ਕਰੀਦਾ ਵਾ ਤੇ ਉਹ ਫਿਰ ਜਾਨਵਰਾਂ ਤਾਈਂ ਪਾਈਦਾ ਹੈ, ਕੋਈ ਕੀੜੇ ਮਕੌੜੇ ਖਾਂਦੇ ਨੇ ਉਹਦੇ ਤਾਈਂ। ਤੇ ਜੇ ਉਹ ਸੇਵਾ ਕਰਕੇ ਛਕ ਲੈਂਦਾ ਤੇ ਸੇਵਾ ਦਾ ਕੋਈ ਲਾਭ ਨਹੀਂ, ਸਗੋਂ ਪਾਪਾਂ ਦਾ ਭਾਗੀ ਹੋ ਰਿਹਾ, ਕਿਉਂਕਿ ਉਹਨਾਂ ਨਿੱਕੇ ਨਿੱਕੇ ਜੀਵਾਂ ਦੇ ਹਿੱਸੇ ਦਾ ਵੀ ਖਾ ਰਿਹਾ ਹੈ। ਮਹਾਰਾਜ ਨੇ ਆਖਿਆ, ਹਲੇ ਵੀ ਕੋਈ ਲਾਭ ਨਹੀਂ। ਜਦ ਉਹਨੂੰ ਪਤਾ ਲੱਗਾ, ਸਿੱਖ ਨੇ ਸੁਨੇਹਾ ਦਿੱਤਾ, ਉਹਨੇ ਆਖਿਆ, ਮੈਨੂੰ ਪਤਾ ਹੀ ਨਹੀਂ ਸੀ, ਮੈਂ ਤੇ ਕਮਾਈ ਕਰਨ ਆਇਆ, ਪਾਪ ਹੋ ਰਿਹਾ ਹੈ। ਫਿਰ ਭਾਈ ਮੰਝ ਨੇ ਪਤਾ ਕੀ ਕੀਤਾ? ਭਾਈ ਮੰਝ ਨੇ, ਉਹਨੇ ਸਾਧ ਸੰਗਤ ਜੀ ਜਿੰਨਾ ਬਾਲਣ ਰੋਜ਼ ਲੰਗਰ ਵਿੱਚ ਲਿਆਉਂਦਾ ਸੀ ਨਾ, ਓਨਾ ਬਾਲਣ ਲੰਗਰ ਵਿੱਚ ਲਿਆ ਕੇ ਪਾਉਣਾ ਤੇ ਉਸ ਤੋਂ ਅਲੱਗਾ ਬਾਲਣ ਵੱਢ ਕੇ ਲਿਆਉਣਾ, ਉਹਨੂੰ ਬਾਜ਼ਾਰ ਵਿੱਚ ਲੱਕੜਾਂ ਕੀਮਤੀ ਲਿਆਉਣੀਆਂ, ਜੰਗਲ ਵਿੱਚੋਂ ਵੇਚਣੀਆਂ, ਤੇ ਜਿਹੜੀ ਉਹਨਾਂ ਦੀ ਕਮਾਈ ਹੋਣੀ ਉਹਦੇ ਨਾਲ ਆਪਣਾ ਢਿੱਡ ਭਰਨਾ। ਫਿਰ ਧਿਆਨ ਦਿਓ, ਇੰਨੇ ਪ੍ਰੀਤਵਾਨ ਸਿੱਖ ਹੋਏ ਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ 'ਚ ਗਏ ਨਾ, ਛੇਵੇਂ ਪਾਤਸ਼ਾਹ ਜੀ, ਤੇ ਬਾਦਸ਼ਾਹ ਵੱਲੋਂ ਚੋਖੀ ਮਾਇਆ ਰੋਜ਼ ਮਿਲਦੀ ਸੀ ਵੀ ਇਹਦੇ ਨਾਲ ਗੁਰੂ ਤੇ ਗੁਰੂ ਕੇ ਸਿੱਖ ਲੰਗਰ ਛਕਣ। ਪਰ ਸਾਡਾ ਇਤਿਹਾਸ ਕਹਿੰਦਾ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੱਖ ਇੰਨੇ ਪ੍ਰੀਤਵਾਨ, ਧੰਨ ਗੁਰੂ ਹਰਗੋਬਿੰਦ ਸਾਹਿਬ ਇੰਨੇ ਚੜ੍ਹਦੀ ਕਲਾ ਵਾਲੇ, ਜਿਹੜੀ ਮਾਇਆ ਮਿਲਣੀ ਉਹਦੇ ਨਾਲ ਕੈਦੀਆਂ ਨੂੰ ਪ੍ਰਸ਼ਾਦਾ ਛਕਾਉਣਾ। ਤੇ ਮਹਾਰਾਜ ਨੇ ਆਖਣਾ, ਅਸੀਂ ਸ਼ਾਹੀ ਖਜ਼ਾਨੇ ਦੀ ਮਾਇਆ ਨਾਲ ਰੋਟੀ ਨਹੀਂ ਖਾਣੀ। ਤੇ ਫਿਰ ਕੀ ਕਰਨਾ ਹੈ? ਜਿਹੜੇ ਸਿੱਖ ਨਾਲ ਗਏ ਸੀ ਨਾ, ਉਹ ਸਾਰਾ ਦਿਨ ਗਵਾਲੀਅਰ ਸ਼ਹਿਰ ਦੇ ਵਿੱਚ ਮਜ਼ਦੂਰੀ ਕਰਦੇ ਤੇ ਜਿਹੜੀ ਉਹਦੇ ਤੋਂ ਮਾਇਆ ਵੱਟੀ ਜਾਂਦੀ, ਸਾਧ ਸੰਗਤ ਜੀ, ਉਹਦੀ ਰਸਦ ਲਿਆਉਂਦੇ ਤੇ ਉਸ ਰਸਦ ਦਾ ਪ੍ਰਸ਼ਾਦਾ ਗੁਰੂ ਤੇ ਗੁਰੂ ਕੇ ਸਿੱਖ ਛਕਦੇ। ਇਹ ਸਿੱਖੀ ਹੈ, ਇਹ ਪ੍ਰੀਤਵਾਨ ਗਏ ਸਿੱਖੀ, ਇਹ ਪ੍ਰੇਮ ਗਏ ਸਿੱਖੀ ਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਬਚਨ ਸੁਣਿਆ, ਉਹਨੇ ਬਾਲਣ ਦੀ ਪੰਡ ਇੱਕ ਵੇਚਣੀ, ਉਹਦਾ ਪ੍ਰਸ਼ਾਦਾ ਪਾਣੀ ਛਕਣਾ। ਤੇ ਸਾਧ ਸੰਗਤ ਜੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਹਾਲੇ ਹੋਰ ਪ੍ਰੀਖਿਆ ਲੈ ਰਹੇ। ਇਹ ਮੈਂ ਤੁਹਾਨੂੰ ਕਹਿ ਦਿੱਤਾ, ਤੁਸੀਂ ਸੁਣ ਲਿਆ, ਪਰ ਇੱਕ ਮਹੀਨੇ ਦੀ ਘਟਨਾ ਨਹੀਂ, ਵਰ੍ਹਾ ਲੱਗ ਗਿਆ ਸੀ ਇੱਕ ਲਗਭਗ। ਪ੍ਰੀਖਿਆ ਹੋਰ ਖਰੇ ਕਿੰਨੀਆਂ ਕੁ ਹੋਈਆਂ। ਫਿਰ ਅਖੀਰ ਇੱਕ ਦਿਨ ਏਦਾਂ ਦਾ ਸਮਾਂ ਆਇਆ, ਲੰਗਰ ਵਾਸਤੇ ਬਾਲਣ ਦੀ ਪੰਡ ਲੈ ਕੇ ਆ ਰਿਹਾ ਭਾਈ ਮੰਝ, ਸਿਰ ਤੇ ਚੁੱਕੀ ਹੋਈ ਆ। ਤੇ ਸਾਧ ਸੰਗਤ ਜੀ, ਹਨੇਰੀ ਬਹੁਤ ਜ਼ਿਆਦੀ ਆ ਗਈ। ਹਨੇਰੀ ਇੰਨੀ ਆ ਗਈ ਕਿ ਭਾਈ ਮੰਝ ਦੇ ਪੈਰ ਜਿਹੜੇ ਸਨ, ਉਹ ਸਹੀ ਰਸਤੇ ਤੋਂ ਉਖੜ ਗਏ। ਹਨੇਰੀ ਜ਼ਿਆਦੀ ਆ ਗਈ, ਧੂੜ ਉੱਡੀ, ਅੱਖਾਂ ਵਿੱਚ ਪੈ ਗਈ, ਰਸਤਾ ਭੁੱਲ ਗਿਆ, ਪੈਰ ਉਖੜ ਗਏ। ਬਾਲਣ ਦੀ ਪੰਡ ਨਹੀਂ ਸੁੱਟੀ, ਭਾਈ ਸਾਹਿਬ ਨੂੰ ਪਤਾ ਨਹੀਂ ਲੱਗਿਆ ਤੇ ਭਾਈ ਮੰਝ ਸਾਹਿਬ ਜੀ ਜਿਹੜੇ ਸਨ, ਉਹ ਖੂਹ ਦੇ ਵਿੱਚ ਡਿੱਗ ਪਏ। ਜਦੋਂ ਵਿੱਚ ਡਿੱਗ ਪਏ ਨਾ ਪਾਣੀ ਦੇ ਵਿੱਚ, ਤੇ ਡਿੱਗਦਿਆਂ ਸਾਰ ਉਹਨਾਂ ਨੇ ਬਾਲਣ ਦੀ ਪੰਡ ਨੂੰ ਸੰਭਾਲਿਆ ਤੇ ਪੰਡ ਚੁੱਕ ਕੇ ਸਿਰ ਦੇ ਉੱਪਰ ਤੇ ਪਾਣੀ ਵਿੱਚ ਖਲੋ ਗਏ। ਮਨ ਵਿੱਚ ਫੁਰਨਾ ਬਣਿਆ ਵੀ ਇਹ ਲੰਗਰ ਵਿੱਚ ਜਾ ਕੇ ਬਾਲਣ ਪਾਉਣਾ ਤੇ ਗਿੱਲਾ ਨਹੀਂ ਹੋਣਾ ਚਾਹੀਦਾ। ਸਾਧ ਸੰਗਤ ਜੀ, ਉਸ ਤੋਂ ਬਾਅਦ ਫਿਰ ਮਹਾਰਾਜ ਨੂੰ ਚੇਤੇ ਕਰਦੇ, ਅੱਜ ਫਿਰ ਗੁਰੂ ਨੂੰ ਖਿੱਚ ਪਈ। ਪਤਾ ਕਿਉਂ? ਕਿਉਂਕਿ ਉਹਦੇ ਪ੍ਰੇਮ ਵਿੱਚ ਲੋਭ ਨਹੀਂ ਹੈਗਾ। ਮਹਾਰਾਜ ਨੇ ਆਖਿਆ, ਜਾ ਲਬ ਤਾਂ ਨੇਹੁ ਕਿਆ। ਜੇ ਲੋਭ ਹੋਵੇ ਨਾ, ਵਿੱਚ ਆ ਜਾਵੇ, ਮੰਗ ਆ ਜਾਵੇ ਵੀ ਮੈਂ ਗੁਰੂ ਤੋਂ ਆਹ ਲੈਣਾ, ਫਿਰ ਪ੍ਰੇਮ ਪ੍ਰੇਮ ਨਹੀਂ ਰਹਿੰਦਾ। ਪਰ ਭਾਈ ਮੰਝ ਦੇ ਪ੍ਰੇਮ ਵਿੱਚ ਲੋਭ ਨਹੀਂ ਸੀ ਹੈਗਾ। ਉਹ ਕੁਛ ਨਹੀਂ ਸੀ ਲੈਣ ਆਇਆ, ਗੁਰੂ ਦੀ ਖੁਸ਼ੀ ਲੈਣ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਨੂੰ ਖਿੱਚ ਪਈ। ਪੰਜਵੇਂ ਪਾਤਸ਼ਾਹ ਜੀ ਨੰਗੇ ਚਰਨੀਂ ਦੌੜ ਕੇ ਆਏ। ਨਾਲ ਸਿੱਖਾਂ ਨੂੰ ਆਖਿਆ, ਛੇਤੀ ਰੱਸਾ ਲੈ ਕੇ ਆਓ। ਮਹਾਰਾਜ ਸਾਹਿਬ ਜੀ ਅੱਗੇ ਦੌੜੇ ਆਏ। ਜਿਹੜੀ ਜਗ੍ਹਾ ਤੇ ਭਾਈ ਮੰਝ ਦਾ ਖੂਹ, ਆਪ ਜੀ ਨੇ ਦਰਸ਼ਨ ਦੀਦਾਰੇ ਕੀਤੇ ਹੋਣਗੇ, ਉੱਥੇ ਮਹਾਰਾਜ ਖੂਹ ਦੀ ਮਣ ਦੇ ਉੱਪਰ ਆ ਕੇ ਖੜ ਗਏ। ਰੱਸਾ ਲਮਕਾਇਆ ਸਿੱਖ ਨਾਲ, ਤੇ ਮਹਾਰਾਜ ਨੇ ਭਾਈ ਮੰਝ ਨੂੰ ਆਖਿਆ, ਕਹਿੰਦੇ, ਮੰਝ, ਤੂੰ ਏਦਾਂ ਕਰ, ਤੂੰ ਰੱਸਾ ਫੜ ਤੇ ਬਾਹਰ ਨਿਕਲ ਆ। ਤੇ ਉਸ ਗੁਰੂ ਕੇ ਸਿੱਖ ਨੇ ਆਖਿਆ, ਨਹੀਂ ਮਹਾਰਾਜ, ਪਹਿਲਾਂ ਬਾਲਣ ਕੱਢਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਲੰਗਰ ਵਾਸਤੇ ਬਾਲਣ ਲੈ ਕੇ ਆਂਦਾ ਹੈ। ਰੱਸਾ ਲਮਕਾਇਆ, ਪਹਿਲਾਂ ਬਾਲਣ ਨੂੰ ਬੰਨ੍ਹਿਆ, ਬਾਲਣ ਬਾਹਰ ਕੱਢਿਆ, ਉਦੋਂ ਬਾਅਦ ਭਾਈ ਮੰਝ ਆਪ ਬਾਹਰ ਨਿਕਲਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਗਲ ਨਾਲ ਲਾਇਆ। ਜਦੋਂ ਗਲ ਨਾਲ ਲਾਇਆ ਤੇ ਅੱਜ ਭਾਈ ਮੰਝ ਨੂੰ ਕੁਛ ਮੰਗਣਾ ਨਹੀਂ ਪਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਗਲ ਨਾਲ ਲਾ ਕੇ ਇੱਕ ਬਚਨ ਆਖਿਆ। ਮਹਾਰਾਜ ਕਹਿੰਦੇ, ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ। ਇਹ ਹੈ ਪ੍ਰੇਮ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਮੰਝ ਪਿਆਰਾ ਗੁਰੂ ਕੋ, ਭਾਈ ਮੰਝ, ਤੂੰ ਮੇਰਾ ਪਿਆਰਾ ਵਾ। ਸੱਚੀ ਗੱਲ ਇਹ ਆ ਵੀ ਮੈਨੂੰ ਤੇਰੇ ਨਾਲ ਪ੍ਰੇਮ ਹੋ ਗਿਆ ਹੈ। ਮਹਾਰਾਜ ਨੇ ਆਖਿਆ, ਤੇ ਕਿਉਂ ਹੋਇਆ? ਕਿਉਂਕਿ ਤੈਨੂੰ ਮੇਰੇ ਨਾਲ ਪ੍ਰੇਮ ਹੋਇਆ ਹੈ। ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣਹਾਰਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਮੰਝ ਗੁਰੂ ਨਾਨਕ ਦੇ ਘਰ ਦਾ ਬੋਹਿਥਾ, ਬੋਹਿਥਾ ਮਤਲਬ ਸਮੁੰਦਰੀ ਜਹਾਜ਼ ਬਣ ਗਿਆ ਤੂੰ। ਭਾਈ ਮੰਝ, ਜਿਹੜਾ ਤੇਰੀ ਕੀਤੀ ਹੋਈ ਕਮਾਈ ਨੂੰ ਆਧਾਰ ਬਣਾ ਕੇ ਜ਼ਿੰਦਗੀ ਚੱਲੇਗਾ, ਉਹਦਾ ਵੀ ਪਾਰ ਉਤਾਰਾ ਹੋ ਜਾਏਗਾ, ਉਹ ਵੀ ਪਾਰ ਉਤਰ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਪੁੱਛਿਆ, ਤੇ ਭਾਈ ਸੰਤੋਖ ਸਿੰਘ ਜੀ ਲਿਖਦੇ, ਜਦੋਂ ਮਹਾਰਾਜ ਨੇ ਪੁੱਛਿਆ ਕਿ ਭਾਈ ਮੰਝ, ਕੀ ਵਸਤੂ ਚਾਹੀਦੀ ਹੈ, ਦੱਸ, ਤਿੰਨਾਂ ਲੋਕਾਂ ਚੋਂ ਜੋ ਮੰਗੇਗਾ ਹਾਜ਼ਰ ਹੈ। ਤੇ ਉਸ ਗੁਰੂ ਕੇ ਸਿੱਖ ਨੇ ਹੱਥ ਜੋੜ ਕੇ ਆਖਿਆ ਸੀ, ਸਾਡੇ ਵਾਸਤੇ ਉਹਨੇ ਸੁਖਾਲਾ ਕੀਤਾ। ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਝੋਲੀ ਵਿੱਚ ਇਹ ਦਾਤ ਪਾਇਓ ਕਿ ਜਿੰਨੀ ਪ੍ਰੀਖਿਆ ਮੇਰੀ ਲਈ ਆ ਮਹਾਰਾਜ, ਹੋਰ ਕਿਸੇ ਸਿੱਖ ਦੀ ਨਾ ਲਿਓ। ਇਹ ਭਾਈ ਮੰਝ ਨੇ ਕਿਰਪਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਸਿੱਖਾ ਵੇਖ, ਤੂੰ ਵੀ ਮਨ ਅੰਦਰ ਫੁਰਨਾ ਬਣਾਉਣਾ ਵੀ ਮੈਂ ਬੜਾ ਸਿੱਖ ਪਿਆਰਾ ਵਾਂ, ਪਰ ਯਾਦ ਰੱਖ, ਸਿੱਖੀ ਜਿਹੜੀ ਆ ਉਹ ਕਿੰਨੀ ਬਰੀਕ ਹੈ। ਸਿੱਖੀ ਜਿਨ੍ਹਾਂ ਨੇ ਕਮਾਈ, ਉਹਨਾਂ ਦਾ ਇਤਿਹਾਸ ਪੜ੍ਹ। ਤਾਂ ਕਰਕੇ ਮਹਾਰਾਜ ਨੇ ਅੱਜ ਪਿਆਰਾ ਬਚਨ ਆਖਿਆ, ਕਹਿੰਦੇ ਫਰੀਦਾ ਜਾਂ ਲਬ, ਜੇ ਅੰਦਰ ਲੋਭ ਹੈ ਤਾਂ ਨੇਹੁ ਕਿਆ, ਫਿਰ ਨੇਹ ਨਹੀਂ, ਭਾਵੇਂ ਗੁਰੂ ਨਾਲ ਵੇਖ ਲਓ ਜਾਂ ਦੁਨੀਆ।